Punjab 'ਚ ਭਿਆਨਕ ਹਾਦਸਾ ਵਾਪਰਨ ਕਾਰਨ ਇੱਕ ਵਿਦਿਆਰਥਣ ਦੀ ਮੌਤ ਹੋ ਗਈ। ਜਾਣਕਾਰੀ ਮੁਤਾਬਕ ਜੰਡਿਆਲਾ ਚੌਂਕ ਤਰਨਤਾਰਨ ਵਿਖੇ ਪੜ੍ਹਾਈ ਲਈ ITI college 'ਚ ਜਾ ਰਹੀ ਵਿਦਿਆਰਥਣ ਦੀ ਸੜਕ ਹਾਦਸੇ ਵਿੱਚ ਦਰਦਨਾਕ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਜਦੋਂ ਵਿਦਿਆਰਥਣ ਕਾਲਜ ਦੇ ਨੇੜੇ ਚੌਂਕ 'ਚ ਪਹੁੰਚੀ ਤਾਂ ਟਰੱਕ ਹੇਠਾਂ ਆਉਣ ਦੌਰਾਨ ਉਸ ਦੀ ਮੌਕੇ ਤੇ ਮੌਤ ਹੋ ਗਈ। ਵਿਦਿਆਰਥਣ ਨਾਲ ਉਸ ਸਮੇਂ ਸਹੇਲੀਆਂ ਵੀ ਸਨ, ਪਰੰਤੂ ਮੌਤ ਨੇ ਰਜਵੰਤ ਕੌਰ 22 ਸਾਲਾਂ ਪੁੱਤਰੀ ਗੁਰਮੀਤ ਕੌਰ ਸਿੰਘ ਨਿਵਾਸੀ ਸੱਚਖੰਡ ਰੋਡ ਤਰਨਤਾਰਨ ਨੂੰ ਆਪਣੀ ਲਪੇਟ ਵਿੱਚ ਲੈ ਲਿਆ। ਰਜਵੰਤ ਕੌਰ ਕਾਲਜ 'ਚ ਕੋਸਮੋਟੋਲੋਜੀ ਦਾ ਕੋਰਸ ਕਰ ਰਹੀ ਸੀ। 5 ਸਾਲਾਂ ਦੇ ਕੋਰਸ ਦੀ ਪੜ੍ਹਾਈ 'ਚ ਚੌਥਾ ਸਾਲ ਸੀ। ਇਸ ਦੌਰਾਨ ਮੌਕੇ ਤੇ ਪਰਿਵਾਰ ਨੂੰ ਸੂਚਨਾ ਦਿੱਤੀ ਗਈ ਅਤੇ ਪਰਿਵਾਰਕ ਮੈਂਬਰਾਂ ਨੇ ਜਦੋਂ ਆਪਣੀ ਜਵਾਨ ਧੀ ਨੂੰ ਸੜਕ ਤੇ ਮ੍ਰਿਤਕ ਪਾਇਆ ਤਾਂ ਉਹਨਾਂ ਦਾ ਧਰਾ ਨਿਕਲ ਗਿਆ। ਪਰਿਵਾਰਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੈ। ਮੌਕੇ ਤੇ ਪਹੁੰਚ ਪੁਲਿਸ ਨੇ ਟਰੱਕ ਨੂੰ ਕਬਜ਼ੇ ਵਿੱਚ ਲੈਂਦੇ ਹੋਏ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਨਹੀਂ ਜਾਣਾ ਅੱਜ। ਹਾਏ ਮੇਰੀ,
ਮੇਰਾ ਨਾਮ ਸਰਬਜੀਤ ਸਿੰਘ ਹੈ ਜੀ।
ਕੀ ਵਾਕਿਆ ਵਾਪਰਿਆ ਚੌਂਕ 'ਚ?
ਦੇਖੋ ਜੀ, ਅਸੀਂ ਤੇ ਚਲੋ ਘਰੇ ਇਹਨਾਂ ਨੂੰ ਫੋਨ ਆਇਆ, ਇੱਥੋਂ ਕਿਸੇ ਮੁਲਾਜ਼ਮ ਨੇ ਕੀਤਾ ਵਾ। ਇਹ ਗੱਡੀ ITI ਦੀ ਕੋਰਸ ਕਰਨ ਡਈ ਤੇ ਕੱਦੀ ਜਿਹੜਾ ਵਾ।
ਕੀ ਨਾਮ ਇਹਦਾ?
ਰਜਵੰਤ ਕੌਰ ਲੜਕੀ ਦਾ ਨਾਮ ਆ। ਉਹ ਟਰੱਕ ਵਾਲੇ ਨੇ ਪਾਰ ਕਰਨ ਲੱਗਿਆ ਤਾਂ ਉਹਨੇ ਵੇਖਿਆ ਨਹੀਂ ਆ, ਗੱਡੀ ਭਜਾਵੇ ਮਗਰ ਤੇ ਉੱਤੇ ਚਾੜਦੀ ਗੱਡੀ, ਉਹ ਸਿਰ ਫਿਸ ਗਿਆ ਵਾ। ਠੀਕ ਹੈ ਜੀ, ਹੋਰ ਕੁਛ?
ਕੀ ਮੰਗ ਕਰਦੇ ਜੀ?
ਮੰਗ ਇਨਸਾਫ ਹੀ ਹੋਣਾ ਚਾਹੀਦਾ ਜੀ ਵੀ ਇਹਨਾਂ ਤੇ ਥੋੜੀ ਜਿਹੀ ਕਾਰਵਾਈ ਡਰਾਈਵਰਾਂ ਤੋਂ ਹੋਣੀ ਚਾਹੀਦੀ ਆ ਵੀ ਥੋੜਾ ਤਰੀਕੇ ਨਾਲ ਚੱਲਣ, ਇਹ ਵੀ ਬੱਚਿਆਂ ਵਾਲੇ, ਇਹ ਵੀ ਪਰਿਵਾਰਾਂ ਵਾਲੇ ਆ।
ਕਿੰਨੇ ਭੈਣ ਭਰਾ ਸੀ ਬੱਚੀ ਜਿਹੜੀ ਹੈ?
ਇਹ ਜੀ ਤਿੰਨ ਭੈਣਾਂ ਸੀ, ਇੱਕ ਭਰਾ ਵਾ।
ਕੀ ਕਰਦੇ ਪਿਤਾ ਜੀ ਦੇ ਕੰਮ?
ਇਹਨਾਂ ਦੇ ਸ਼੍ਰੋਮਣੀ ਕਮੇਟੀ 'ਚ ਹੈ ਜੀ।
ਇਹ ਕੀ ਵਾਕਿਆ ਹੋਇਆ ਜੀ ਜਿਹੜੀ ਡੈਥ ਹੋਈ ਹੈ, ਕੀ ਲੱਗਦਾ ਤੁਹਾਡੇ?
ਇਹ ਆਪਣੀ ਭੈਣ ਹੀ ਆ, ਆਪਣਾ ਫਰੈਂਡ ਆ, ਇਹਦੀ ਸਿਸਟਰ ਸੀ, ਰਜਵੰਤ ਕੌਰ ਨਾਂ ਸੀ ਇਹਨਾਂ ਦਾ।
ਕਿੱਥੋਂ ਆਏ ਨੇ, ਕਿੱਥੇ ਕਿਸ ਤਰ੍ਹਾਂ ਹੋਇਆ?
ਇਹ ਲੋਕਲ ਹੀ ਤਰਨ ਤਾਰਨ ਦੇ ਆ, ITI ਕਰਦੇ ਪਏ ਨਾ, ਉਧਰ ਜਾਂਦੇ ਪਏ ਸੀ ਤੇ ਟਰੱਕ ਵਾਲੇ ਨੇ ਕੀਤਾ ਐਕਸੀਡੈਂਟ।
ਦੱਸਣ ਜਾ ਰਿਹਾ ਕਿ ਕਹਿੰਦੇ ਵੀ ਪਹਿਲੋਂ ਗਿਰ ਗਈ ਸੀ, ਲੱਗ ਗਈ ਸੀ ਟਰੱਕ ਨਾਲ, ਰੌਲਾ ਪਾਉਂਦਾ ਵਾ ਲੋਕਾਂ ਨੇ, ਦੁਬਾਰਾ ਟਰੱਕ ਵਾਲੇ ਨੇ ਇਸ ਤਰ੍ਹਾਂ ਕਰਤਾ ਕੋਈ।
ਹਾਂ, ਦੁਬਾਰਾ ਕੀਤਾ ਉਹਨੇ। ਉਹ ਪੁਲਿਸ ਦੀ ਕਸਟਡੀ ਜਾਣਾ, ਫੜ ਲਿਆ ਟਰੱਕ ਵਾਲਾ।
ਕੀ ਮੰਗ ਕਰਦੇ ਨੇ?
ਇਹਨੂੰ ਇਨਸਾਫ ਹੀ ਚਾਹੀਦਾ ਵਾ, ਮੰਗ ਕਰਨੀ ਆਪਾਂ।
ਸਰ, ਇਹ ਕੀ ਵਾਕਿਆ ਹੋਇਆ ਜੀ ਜੰਡਿਆਲਾ ਚੌਂਕ ਬਾਈਪਾਸ?
ਇੱਕ ਲੜਕੀ ਸੀ ਰਜਵੰਤ ਕੌਰ, ਡਾਟਰ ਆਫ ਗੁਰਮੀਤ ਸਿੰਘ, ਇਹ ਗਲੀ ਬਾਗੀ ਵਾਲੀ ਸੱਚਖੰਡ ਰੋਡ ਤਰਨਤਾਰਨ ਦੀ। ਇਹ ITI ਕੱਦਗਿੱਲ ਪੜ੍ਹਦੀ ਆ। ਇਹ ਅੱਜ ਆਪਣੇ ਘਰ ਤੋਂ ITI ਜਾ ਰਹੀ ਸੀ ਤੇ ਜੰਡਿਆਲਾ ਚੌਂਕ ਦੇ ਵਿੱਚ ਟਰੱਕ ਦੇ ਥੱਲੇ ਆ ਕੇ ਇਹਦਾ ਜਿਹੜਾ ਵਾ ਡੈਥ ਹੋ ਗਈ ਆ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਜੋ ਵੀ ਇਹ ਬਿਆਨ ਮੈਨੂੰ ਮੌਕੇ ਤੇ ਦਿਖਾ ਰਹੇ ਨੇ, ਉਸ ਮੁਤਾਬਕ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਟਰੱਕ ਵਾਲਾ ਕਾਬੂ ਕਰ ਲਿਆ?
ਹਾਂਜੀ, ਉਹ ਵੀ ਗੱਡੀ ਵੀ ਕਬਜ਼ੇ 'ਚ ਲੈ ਲਈ ਹੈ ਜੀ।
ਤੇ ਡਰਾਈਵਰ?
ਡਰਾਈਵਰ ਦਾ ਜੇ ਪਤਾ ਕਰਦੇ ਆ ਜੀ, ਕਦੇ ਛੱਡ ਕੇ ਨਾ ਚਲਾ ਗਿਆ, ਗੱਡੀ ਜਿਹੜੀ ਉਹ ਕਬਜ਼ੇ 'ਚ ਲੈ ਲਈ ਹੈ।
ਅੱਗੇ ਹੁਣ ਕੀ ਬੋਡੀ ਪੋਸਟਮਾਰਟਮ ਦੀ ਕਾਰਵਾਈ?
ਜਿਹੜੀ ਡੈੱਡ ਬੋਡੀ ਉਹ ਪੋਸਟਮਾਰਟਮ ਲਈ ਭੇਜ ਦਿੱਤੀ ਗਈ ਹੈ। ਅਗਲੀ ਕਾਰਵਾਈ ਕਰਕੇ ਤੇ ਉਹਨਾਂ ਦੇ ਵਾਰਸਾਂ ਦੇ ਹਵਾਲੇ ਕਰ ਦਿੰਦੇ।